ਸਤਿ ਸ੍ਰੀ ਅਕਾਲ ਜੀ, ਤੁਹਾਡੇ ਆਪਣੇ YouTube channel ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ ਗੋਭੀ ਦੇ ਪਰੌਂਠੇ। ਤੇ ਇਹ ਆਪਣੀ ਗੋਭੀ ਆਪਾਂ ਕਰ ਲਈ ਆ ਗੋਭੀ ਗ੍ਰੈਂਡ। ਇਹਦੇ ਵਿੱਚ ਆਪਾਂ ਬਰੀਕ ਬਰੀਕ ਪਿਆਜ਼ ਚੌਪ ਕਰਕੇ ਪਾ ਲਿੱਤੇ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਮਿਰਚ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ ਕਿੰਨੀ ਮਾਤਰਾ ਦੇ ਵਿੱਚ। ਆਪਾਂ ਅੱਧਾ ਚਮਚ ਪਾਉਂਦੇ ਹਾਂ ਨਮਕ ਦਾ, ਫਿਰ ਉਹਨੂੰ ਪਾਉਂਦੇ ਆਪਾਂ ਲਾਲ ਮਿਰਚਾਂ, ਰੈੱਡ ਚਿੱਲੀ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਦੇ ਹਾਂ। ਚੰਗੀ ਤਰ੍ਹਾਂ ਮਿਕਸ ਕਰਕੇ ਤੁਸੀਂ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਚੁਆਇਸ ਕਰ ਸਕਦੇ ਹੋ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਰਲਾ ਲਵਾਂਗੇ। ਰਲਾ ਕੇ ਇਹ ਤੋਂ ਬਾਅਦ ਆਪਾਂ ਇਹਦੀ ਸਰਵਿੰਗ ਕਰਾਂਗੇ। ਹਾਂਜੀ, ਹੁਣ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਕਿ ਪਰੌਂਠਾ ਕਿੱਦਾਂ ਬਣਾਈਦਾ ਹੁੰਦਾ। ਸਿੰਗਲ ਤੇ ਸਾਰੇ ਖਾਂਦੇ ਨੇ, ਆਪਾਂ ਬਣਾਉਂਦੇ ਹਾਂ ਅੱਜ ਡਬਲ ਪਰੌਂਠਾ, ਬਿਲਕੁਲ ਦੇਸੀ ਤੇ ਪੰਜਾਬੀ ਤਰੀਕੇ ਦੇ ਨਾਲ। ਨਿੱਕੀ ਨਿੱਕੀ ਆਪਾਂ ਕਰਾਂਗੇ ਗੋਲ ਗੋਲ ਪੇੜੇ। ਡਬਲ ਪਰੌਂਠਾ ਆਪਾਂ ਬਣਾਵਾਂਗੇ ਅੱਜ, ਗੋਭੀ ਦਾ ਪਰੌਂਠਾ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਵੇਲਾਂਗੇ ਬੜੇ ਸੋਹਣੇ ਤਰੀਕੇ ਨਾਲ, ਪਿਆਰ ਦੇ ਨਾਲ। ਆਪਣਾ ਗਰਮ ਹੋਣ ਦਿਆ ਆ। ਹਾਂਜੀ, ਹੁਣ ਆਪਾਂ ਸਰਵਿੰਗ ਭਰਾਂਗੇ। ਤੁਸੀਂ ਆਪਣੇ ਹਿਸਾਬ ਦੇ ਅਕੋਰਡਿੰਗ ਕਰ ਸਕਦੇ ਹੋ ਕਿ ਤੁਸੀਂ ਵੱਡਾ ਕਰਨਾ ਕਿ ਛੋਟਾ ਪਰੌਂਠੀ ਬਣਾਉਣੀ ਆ। ਜੇ ਤੁਸੀਂ ਪੇੜੇ ਦੇ ਵਿੱਚ ਐਡ ਕਰਨਾ ਚਾਹੁੰਦੇ ਹੋ, ਤੁਸੀਂ ਪੇੜੇ ਦੇ ਅੰਦਰ ਐਡ ਕਰ ਸਕਦੇ ਹੋ। ਜੇ ਤੁਸੀਂ ਪੂਰੀ ਚਪਾਤੀ ਬਣਾ ਕੇ ਐਡ ਕਰਨਾ ਚਾਹੁੰਦੇ ਹੋ, ਦੇਖੋ ਆਪਣਾ, ਹਾਂਜੀ, ਦੇਖੋ ਆਪਣੀ ਸਰਵਿੰਗ ਕਿੰਨੀ ਸੋਹਣੀ ਹੋ ਚੁੱਕੀ ਆ। ਹੁਣ ਆਪਾਂ ਇਹਨੂੰ ਹਲਕੇ ਹਲਕਾ ਵੇਲਣੇ ਦੇ ਨਾਲ ਵੇਲਾਂਗੇ ਤਾਂ ਕਿ ਆਪਣਾ ਜਿਹੜਾ ਵੀ ਮਿਕਸਚਰ ਆ ਉਹ ਬਾਹਰ ਨਾ ਆਵੇ। ਆਪਣੇ ਹਿਸਾਬ ਦੇ ਅਕੋਰਡਿੰਗ ਬਣਾ ਸਕਦੇ ਹੋ ਕਿ ਤੁਹਾਨੂੰ ਸਾਈਜ਼ ਛੋਟਾ ਪਸੰਦ ਹੈ, ਛੋਟਾ ਕਰ ਸਕਦੇ ਹੋ। ਤੁਸੀਂ ਵੱਡਾ ਪਰੌਂਠੇ ਬਣਾਉਣੇ ਚਾਹੁੰਦੇ ਹੋ ਤੇ ਵੱਡਾ ਬਣਾ ਸਕਦੇ ਹੋ। ਹਾਂਜੀ, ਹੁਣ ਆਪਣਾ ਪਰੌਂਠਾ ਵੇਲਿਆ ਗਿਆ। ਹੁਣ ਆਪਾਂ ਇਹਨੂੰ ਤਵੇ ਤੇ ਪਾਵਾਂਗੇ। ਤਵਾ ਆਪਣਾ ਗਰਮ ਹੋ ਚੁੱਕਿਆ ਆ। ਹਲਕਾ ਜਿਹਾ ਆਪਾਂ ਘਿਓ ਲਗਾਵਾਂਗੇ ਤਾਂ ਕਿ ਆਪਣਾ ਪਰੌਂਠਾ ਨਾ ਚਿਪਕੇ। ਤਾਂ ਇਹਦੇ ਨਾਲ ਕੀ ਆ, ਫਲੇਵਰ ਵੀ ਅੱਛਾ ਆਏਗਾ ਔਰ ਪਰੌਂਠਾ ਚਿਪਕੂਗਾ ਵੀ ਨਹੀਂ। ਦੇਖੋ, ਤਵਾ ਆਪਣਾ ਗਰਮ ਸੀ। ਹੁਣ ਆਪਾਂ ਤੁਹਾਨੂੰ ਇੱਕ ਹੋਰ ਬਣਾ ਕੇ ਦਿਖਾਉਂਦੇ ਆ। ਤਾਂ ਤੁਸੀਂ ਵੀ ਇਦਾਂ ਬਣਾ ਸਕਦੇ ਹੋ ਆਪਣੇ ਘਰੇ ਸਿੰਪਲ ਜਿਹੇ ਤਰੀਕੇ ਦੇ ਨਾਲ ਗੋਭੀ ਦਾ ਪਰੌਂਠਾ। ਡਬਲ ਖਾਣਾ ਚਾਹੁੰਦੇ ਹੋ ਤੁਸੀਂ ਡਬਲ ਖਾ ਸਕਦੇ ਹੋ ਤੇ ਸਿੰਗਲ ਬਣਾਉਣਾ ਚਾਹੁੰਦੇ ਹੋ ਤੁਸੀਂ ਸਿੰਗਲ ਵੀ ਬਣਾ ਸਕਦੇ ਹੋ। ਹਾਂਜੀ, ਦੇਖੋ ਆਪਣਾ ਪਰੌਂਠਾ ਕਿੱਡਾ ਸੋਹਣਾ ਬਣ ਗਿਆ ਆ। ਤੁਸੀਂ ਘੱਟ ਫਲੇਮ ਤੇ ਬਣਾਉਣਾ ਚਾਹੁੰਦੇ ਹੋ, ਤੁਸੀਂ ਘੱਟ ਫਲੇਮ ਤੇ ਬਣਾ ਸਕਦੇ ਹੋ। ਫੁੱਲ ਫਲੇਮ ਤੇ ਬਣਾਓਗੇ ਤੇ ਇਹ ਜਲ ਜਾਊਗਾ।
ਪਰੌਂਠਾ ਆਪਣਾ ਬਣ ਕੇ ਤਿਆਰ ਆ। ਤੁਸੀਂ ਦਹੀਂ ਨਾਲ ਸਰਵ ਕਰਨਾ ਚਾਹੁੰਦੇ ਹੋ, ਦਹੀਂ ਨਾਲ ਕਰ ਸਕਦੇ ਹੋ, ਮੱਖਣ ਨਾਲ ਸਰਵ ਕਰਨਾ ਚਾਹੁੰਦੇ ਹੋ, ਤੁਸੀਂ ਮੱਖਣ ਨਾਲ ਕਰ ਸਕਦੇ ਹੋ। ਹਾਂਜੀ, ਹੁਣ ਆਪਣਾ ਡਬਲ ਪਰੌਂਠਾ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਲਾਹ ਦਿੰਨੇ ਆ, ਤਵੇ ਤੋਂ ਉਤਾਰ ਦਿੰਨੇ। ਹੁਣ ਆਪਾਂ ਬਣਾਉਣਾ, ਇਹ ਤੁਹਾਨੂੰ ਦੱਸਿਆ ਸੀਗਾ ਆਪਾਂ ਡਬਲ ਪਰੌਂਠਾ ਬਣਾਉਣਾ, ਹੁਣ ਆਪਾਂ ਤੁਹਾਨੂੰ ਸਿਖਾਉਂਦੇ ਆ ਸਿੰਗਲ ਪਰੌਂਠਾ ਬਣਾਉਣਾ। ਪਹਿਲਾਂ ਆਪਾਂ ਪੇੜਾ ਕਰ ਲਿੱਤਾ ਆ, ਹੁਣ ਆਪਾਂ ਉਹਦੇ ਵਿੱਚ ਆਪਾਂ ਆਪਣੀ ਸਟਫਿੰਗ ਭਰ ਲਿੱਤੀ ਗਈ ਆ। ਹੁਣ ਆਪਾਂ ਇਹਨੂੰ ਬਿਲਕੁਲ ਪੋਲੇ ਪੋਲੇ ਹੱਥਾਂ ਨਾਲ ਪਿਆਰ ਨਾਲ ਵੇਲਾਂਗੇ। ਇਹ ਹੋ ਜਾਊਗਾ ਆਪਣਾ ਸਿੰਗਲ ਪਰੌਂਠਾ। ਅਸੀਂ ਤੁਹਾਨੂੰ ਦੋਵੇਂ ਤਰੀਕੇ ਨਾਲ ਬਣਾਉਣਾ ਦੱਸ ਦਿੰਨੇ ਆ, ਤੁਹਾਨੂੰ ਜਿਹੜਾ ਤਰੀਕਾ ਵਧੀਆ ਲੱਗਦਾ ਆ। ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਆਟਾ ਲਗਾਵਾਂਗੇ ਤਾਂ ਕਿ ਆਪਣਾ ਸਟਫੀ ਜਿਹੜੀ ਹੋਊਗੀ ਉਹ ਬਾਹਰ ਨਾ ਆਵੇ। ਹਾਂਜੀ, ਦੇਖੋ ਆਪਣਾ ਸਟਫੀ ਬਾਹਰ ਨਹੀਂ ਆਈ ਔਰ ਪਰੌਂਠਾ ਬਹੁਤ ਸੋਹਣੇ ਤਰੀਕੇ ਨਾਲ ਬਣ ਚੁੱਕਿਆ ਆ। ਹੁਣ ਆਪਾਂ ਇਹਨੂੰ ਤਵੇ ਤੇ ਪਾਵਾਂਗੇ। ਇਹ ਹੋ ਗਿਆ ਆਪਣਾ ਸਿੰਗਲ ਪਰੌਂਠਾ। ਤੇਜ਼ ਕਰ ਲਿੱਤਾ ਆ, ਤਾਂ ਆਪਾਂ ਇਹਨੂੰ ਹੁਣ ਹੌਲੀ ਹੌਲੀ ਹਲਕੇ ਹੱਥਾਂ ਨਾਲ ਸੇਕ ਕਰਾਂਗੇ ਤਾਂ ਕਿ ਇਹ ਬਹੁਤ ਸੋਹਣੇ ਤਰੀਕੇ ਨਾਲ ਪੱਕ ਜੇ। ਫਿਰ ਆਪਾਂ ਇਹਨੂੰ ਸਰਵ ਕਰਾਂਗੇ। ਦੇਖੋ, ਹੁਣ ਆਪਾਂ ਘਿਓ ਲਗਾ ਲਿੱਤਾ ਗਿਆ ਆ, ਰਿਫਾਈਂਡ ਲਾ ਲਿੱਤਾ ਆ। ਪਰੌਂਠਾ ਆਪਣਾ ਬਣ ਕੇ ਅੱਧੇ ਤੋਂ ਜ਼ਿਆਦਾ ਤਿਆਰ ਹੋ ਚੁੱਕਿਆ ਆ। ਹੁਣ ਆਪਾਂ ਇਹਨੂੰ ਸਰਵ ਕਰਾਂਗੇ। ਦੇਖੋ, ਪਰੌਂਠਾ ਆਪਣੇ ਦੀ ਸ਼ੇਪ ਬਹੁਤ ਸੋਹਣੀ ਬਣ ਚੁੱਕੀ ਆ। ਬਹੁਤ ਸੋਹਣੇ ਤਰੀਕੇ ਨਾਲ ਬਹੁਤ ਵਧੀਆ ਪਰੌਂਠਾ ਆਪਣਾ ਸਿੱਕ ਚੁੱਕਿਆ ਆ। ਹਾਂਜੀ, ਹੁਣ ਤੁਸੀਂ ਦੱਸੋ ਲਾਈਕ, ਕਮੈਂਟ, ਸ਼ੇਅਰ ਕਰਕੇ ਕਿ ਤੁਹਾਨੂੰ ਸਾਡੇ ਗੋਭੀ ਵਾਲੇ ਪਰੌਂਠੇ ਕਿੱਦਾਂ ਲੱਗੇ ਨੇ।